ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਵੀਡੀਓ ਪਹਿਲਾਂ ਵਾਂਗੂ ਲੈ ਕੇ ਆਇਆ। ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜੇ ਪਹਿਲੀ ਵਾਰ ਤੁਸੀਂ ਸਾਡੇ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਦੋਸਤੋ, ਜ਼ਿੰਦਗੀ ਬਾਰੇ ਗੱਲਾਂ ਕਰੀਦੀਆਂ ਨੇ, ਲਾਈਫ ਬਾਰੇ ਗੱਲਾਂ ਕਰੀਦੀਆਂ। ਵੀਡੀਓ ਤੁਹਾਨੂੰ ਪਹਿਲਾਂ ਹੁਣ ਵੀ ਕਹੂੰਗਾ ਵੀ ਛੋਟੀ ਜਿਹੀ ਵੀਡੀਓ, ਜ਼ਿਆਦਾ ਵੱਡੀ ਵੀਡੀਓ ਨਹੀਂ, 2 ਜਾਂ 3 ਮਿੰਟ ਦੀ ਵੀਡੀਓ ਹੁੰਦੀ ਆ, ਦੇਖ ਲਿਆ ਕਰੋ ਤੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਕਿਸੇ ਦਾ ਫਾਇਦਾ ਹੋ ਸਕੇ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਲਾਈਫ ਦੇ ਉਹ ਤਿੰਨ ਚੀਜ਼ਾਂ ਬਾਰੇ। ਜੇ ਇਹ ਤਿੰਨ ਚੀਜ਼ਾਂ ਨੂੰ ਤੁਸੀਂ ਆਪਣੇ ਅੰਦਰ ਅਬਜ਼ਰਵ ਕਰ ਲਓ, ਆਪਣੇ ਅੰਦਰ ਪੂਰੀ ਤਰ੍ਹਾਂ ਵਸਾ ਲਓ, ਉਹਨਾਂ ਦੀ ਪਕੜ ਬਣਾ ਲਓ, ਤਾਂ ਜ਼ਿੰਦਗੀ ਬਹੁਤ ਵਧੀਆ ਬਣ ਜਾਂਦੀ ਹੈ। ਠੀਕ ਹੈ ਜੀ। ਕੋਈ ਜ਼ਿਆਦਾ ਵੱਡੀਆਂ ਚੀਜ਼ਾਂ ਨਹੀਂ ਹੈਗੀਆਂ, ਹੈ ਛੋਟੀਆਂ ਛੋਟੀਆਂ ਚੀਜ਼ਾਂ, ਪਰ ਇਹਨਾਂ ਦਾ ਸਹਿਯੋਗ, ਯੋਗਦਾਨ ਬਹੁਤ ਆ ਸਾਡੀ ਲਾਈਫ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰੂੰਗਾ ਕਿ ਜਿਹੜਾ ਆਪਾਂ ਗੁੱਸਾ, ਗੁੱਸੇ 'ਤੇ ਕੰਟਰੋਲ ਕਰਨਾ ਸਿੱਖੋ। ਠੀਕ ਹੈ ਜੀ। ਗੁੱਸੇ 'ਤੇ ਕਾਬੂ ਪਾ ਲਿਆ ਤਾਂ ਤੁਸੀਂ ਸਮਝ ਲਓ ਸਾਰੀ ਦੁਨੀਆ 'ਤੇ ਕਾਬੂ ਪਾ ਲਿਆ। ਠੀਕ ਹੈ ਜੀ। ਆਪਣੇ ਮਨ 'ਤੇ ਕਾਬੂ ਪਾ ਲਿਆ। ਜੇ ਤੁਸੀਂ ਆਪਣੇ ਮਨ 'ਤੇ ਕਾਬੂ ਪਾ ਲਿਆ, ਆਪਣੇ ਆਪ ਨੂੰ ਜਿੱਤ ਲਿਆ, ਸਮਝ ਲਓ ਸਭ ਕੁਝ ਜਿੱਤ ਲਿਆ। ਕਿਉਂਕਿ ਗੁੱਸਾ ਇੱਕ ਐਸੀ ਚੀਜ਼ ਆ, ਗੁੱਸਾ ਛੋਟੀ ਜਿਹੀ ਚੀਜ਼ ਨੂੰ ਬਹੁਤ ਵੱਡਾ ਬਣਾ ਦਿੰਦਾ ਅਤੇ ਹੈ ਨਾ, ਉਹਦੇ ਨੁਕਸਾਨ ਬਹੁਤ ਜ਼ਿਆਦਾ ਹੁੰਦੇ ਆ ਆਪਣੀ ਲਾਈਫ ਦੇ ਵਿੱਚ ਖਾਸ ਕਰਕੇ। ਦੂਜਿਆਂ ਨੂੰ ਤਾਂ ਚਲੋ ਜਿਹੜਾ ਜੋ ਹੋਣਾ ਹੋਣਾ, ਆਪਣੇ ਆਪ 'ਤੇ ਵੀ ਬਹੁਤ ਇਹਦਾ ਬੈਡ ਇਫੈਕਟ ਪੈਂਦਾ। ਸੋ ਇਸ ਲਈ ਕੋਸ਼ਿਸ਼ ਕਰੋ ਕਿ ਗੁੱਸੇ ਨੂੰ ਜਿੰਨਾ ਹੋ ਸਕਦਾ ਕੰਟਰੋਲ ਕਰੋ। ਠੀਕ ਆ, ਆਉਂਦਾ ਗੁੱਸਾ ਹੈ ਨਾ, ਪਰ ਨਿੱਕੀਆਂ ਨਿੱਕੀਆਂ ਗੱਲਾਂ 'ਤੇ ਖਿਝੀ ਜਾਣਾ ਹੈ ਨਾ, ਇਹ ਚੀਜ਼ਾਂ ਲਾਈਫ ਵਿੱਚ ਚੰਗੀਆਂ ਨਹੀਂ ਹੁੰਦੀਆਂ। ਠੀਕ ਆ ਜੀ, ਇਹ ਚੀਜ਼। ਅਤੇ ਨੰਬਰ 2 'ਤੇ ਮੈਂ ਗੱਲ ਕਰੂੰਗਾ ਜੀ ਪੇਸ਼ੈਂਸ ਦੀ। ਸਾਨੂੰ ਸਬਰ ਹੋਣਾ ਜ਼ਰੂਰੀ ਆ। ਸਬਰ ਵੀ ਤੁਹਾਡੀ ਲਾਈਫ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਕਿਸੇ ਵੀ ਚੀਜ਼ ਦੇ ਵਿੱਚ ਕਾਹਲੀ ਨਹੀਂ ਕਰਨੀ ਚਾਹੀਦੀ, ਹੈ ਨਾ। ਚਾਹੇ ਤੁਸੀਂ ਕੋਈ ਕੰਮ ਨਵਾਂ ਕਰਨਾ ਜਾਂ ਕੋਈ ਵੀ ਇਸ ਆਪਣੀ ਲਾਈਫ ਨਾਲ ਰਿਲੇਟਡ ਆ, ਜਿਹਦੇ ਵਿੱਚ ਆਪਾਂ ਕਾਹਲੀ ਮਚਾ ਜਾਂਦੇ ਹਾਂ। ਸਿਆਣੇ ਵੀ ਕਹਿੰਦੇ ਵੀ ਕਾਹਲੀ ਅੱਗੇ ਟੋਏ, ਅਤੇ ਕਾਹਲੀ ਤੋਂ ਬਚੋ ਅਤੇ ਪੇਸ਼ੈਂਸ, ਸਬਰ ਰੱਖਣਾ ਸਿੱਖੋ। ਅਤੇ ਨੰਬਰ 3 'ਤੇ ਮੈਂ ਗੱਲ ਕਰੂੰਗਾ ਜੀ ਆਪਣੇ ਅੰਦਰ ਜਿਹੜੀ ਤੁਸੀਂ ਚੀਜ਼ ਲੈ ਕੇ ਆਉਣੀ ਆ ਵੱਧ ਤੋਂ ਵੱਧ, ਉਹ ਆ, ਇਹ ਮੇਨ ਚੀਜ਼ ਆ ਵੀ ਪੋਜ਼ੀਟਿਵਿਟੀ। ਤੁਹਾਡੇ ਵਿੱਚ ਪੋਜ਼ੀਟਿਵਿਟੀ ਹੋਣੀ ਚਾਹੀਦੀ ਹੈ, ਨੈਗੇਟਿਵਿਟੀ ਨਹੀਂ ਹੋਣੀ ਚਾਹੀਦੀ ਕਿਸੇ ਚੀਜ਼ ਨੂੰ ਲੈ ਕੇ। ਕੋਈ ਵੀ ਚੀਜ਼ ਹੋ ਸਕਦੀ ਹੈ। ਮੰਨ ਲਓ ਤੁਸੀਂ ਸਿੱਕ ਹੋ ਜਾਂਦੇ ਹੋ, ਬਿਮਾਰ ਹੋ ਜਾਂਦੇ ਹੋ, ਕਈ ਵਾਰ ਆਪਾਂ ਬਹੁਤ ਜ਼ਿਆਦਾ ਬਿਮਾਰ ਹੋ ਜਾਂਦੇ ਹਾਂ, ਹੈ ਨਾ, ਤਾਂ ਆਪਾਂ ਨੈਗੇਟਿਵਿਟੀ ਆਪਣੇ ਮਾਇੰਡ 'ਚ ਆ ਜਾਂਦੀ ਵੀ ਯਾਰ ਕੀ ਹੋ ਗਿਆ, ਆਪਾਂ ਠੀਕ ਨਹੀਂ ਹੋ ਰਹੇ, ਜਾਂ ਆਪਣਾ ਕੰਮ ਨਹੀਂ ਚੱਲਦਾ, ਆਪਾਂ ਉਹਦੇ ਬਾਰੇ ਸੋਚਣ ਲੱਗ ਜਾਂਦੇ ਹਾਂ, ਜਾਂ ਬੱਚਾ ਨਹੀਂ ਸਾਡਾ ਪੜ੍ਹਦਾ, ਆਪਾਂ ਕਹਿੰਦੇ ਹਾਏ ਯਾਰ ਉਹ ਬੱਚਾ ਸਾਡਾ ਸਟੱਡੀ ਵਿੱਚ ਵੀਕ ਆ ਨਾ, ਆਪਾਂ ਨੈਗੇਟਿਵਿਟੀ ਆਪਣੇ ਮਾਇੰਡ 'ਚ ਲਿਆਉਂਦੇ ਹਾਂ। ਸੋ ਪੋਜ਼ੀਟਿਵਿਟੀ ਹੋਣੀ ਬਹੁਤ ਜ਼ਰੂਰੀ ਹੈ। ਜਿੰਨਾ ਜਿੰਨਾ ਜੇਕਰ ਆਪਾਂ ਆਪਣੇ ਅੰਦਰੋਂ ਪੋਜ਼ੀਟਿਵ ਨਹੀਂ ਹੋਵਾਂਗੇ ਤਾਂ ਆਪਣਾ ਜਿਹੜਾ ਸਰਕਲ ਆ ਉਹ ਸਹੀ ਨਹੀਂ ਚੱਲੂਗਾ। ਸੋ ਇਹ ਤਿੰਨ ਚੀਜ਼ਾਂ ਨੇ ਜਿਹੜੀਆਂ ਜ਼ਿੰਦਗੀ 'ਚ ਤੁਹਾਡੇ ਅਬਜ਼ਰਵ ਹੋਣੀਆਂ ਚਾਹੀਦੀਆਂ। ਤੁਸੀਂ ਇਹਨਾਂ ਚੀਜ਼ਾਂ ਨੂੰ ਅਪਣਾ ਲਓ, ਉਹਨਾਂ 'ਤੇ ਪਕੜ ਪੂਰੀ ਤਰ੍ਹਾਂ ਬਣਾ ਲਓ, ਤਾਂ ਜ਼ਿੰਦਗੀ ਬਹੁਤ ਵਧੀਆ ਲੰਘੂਗੀ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you very much.